ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਇਕਹੱਤਰ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਬਹੱਤਰ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਘਰ ਦੂਜਾ, ਬਾਣੀ ਕਬੀਰ ਜੀ ਕੀ। ਰਾਗ ਰਾਮ ਕਲੀ ਘਰ ਦੂਜੇ ਵਿੱਚ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਬੰਦਚ ਬੰਧਨ ਪਾਇਆ, ਮਾਇਆ ਤੋਂ ਮੁਕਤ ਗੁਰੂ ਨੇ ਮਾਇਆ ਨੂੰ ਰੋਕ ਪਾ ਦਿੱਤੀ ਹੈ। ਮੁਕਤੈ ਗੁਰ ਅਨਲ ਬੁਝਾਇਆ, ਮੇਰੀ ਤ੍ਰਿਸ਼ਨਾ ਦੀ ਅੱਗ ਬੁਝਾ ਦਿੱਤੀ ਹੈ ਪੂਰੇ ਗੁਰੂ ਨੇ। ਜਬ ਨਖ ਸਿਖ ਇਹੋ ਮਨ ਚੀਨਾ, ਹੁਣ ਜਦੋਂ ਆਪਣੇ ਇਸ ਮਨ ਨੂੰ ਚੰਗੀ ਤਰ੍ਹਾਂ ਵੇਖਦਾ ਹਾਂ, ਤਬ ਅੰਤਰ ਮੱਜਨ ਕੀਨਾ, ਤਾਂ ਆਪਣੇ ਅੰਦਰ ਹੀ ਇਸ਼ਨਾਨ ਕਰਦਾ ਹਾਂ। ਪਵਨ ਪਤ ਉਨ ਮਨ ਰਹਿਨ ਖਰਾ, ਜੀਵ ਆਤਮਾ ਦਾ ਪੂਰਨ ਖੜਾਅ ਵਿੱਚ ਟਿਕੇ ਰਹਿਣਾ ਹੀ ਆਤਮਾ ਦੀ ਸਭ ਤੋਂ ਸ੍ਰੇਸ਼ਟ ਅਵਸਥਾ ਹੈ। ਨਹੀਂ ਮਿਰਤ ਨ ਜਨਮ ਜਰਾ ਰਹਾਓ, ਇਸ ਅਵਸਥਾ ਨੂੰ ਜਨਮ ਮਰਨ ਤੇ ਬੁਢੇਪਾ ਪੋ ਨਹੀਂ ਸਕਦੇ। ਰਹਾਓ। ਉਲਟੀ ਰੇ ਸਖਤ ਮਝਾਰੰ, ਉਲਟੀ ਲੈ ਸਕਤ ਸਹਾਰੰ, ਮਾਇਆ ਵਾਲਾ ਸਹਾਰਾ ਹੁਣ ਉਲਟ ਗਿਆ ਹੈ। ਪੈਸੀ ਲੈ ਗਗਨ ਮਝਾਰੰ, ਮਾਇਆ ਦੇ ਥਾਂ ਮੇਰਾ ਮਨ ਹੁਣ ਪ੍ਰਭੂ ਚਰਨਾਂ ਵਿੱਚ ਚੁੱਭੀ ਲਾ ਰਿਹਾ ਹੈ। ਬੇਦੀਅਲੇ ਚੱਕਰ ਭਯੰਗਾ, ਟੇਢੀਆਂ ਚਾਲਾਂ ਚੱਲਣ ਵਾਲਾ ਇਹ ਮਨ ਹੁਣ ਵਿੱਝ ਗਿਆ ਹੈ, ਪਰਮਾਤਮਾ ਦੇ ਨਾਮ ਵਿੱਚ ਗਿੱਝ ਗਿਆ ਹੈ। ਭੇਟੀਅਲੇ ਰਾਏ ਨਿਸੰਗਾ, ਕਿਉਂਕਿ ਨਿਸੰਗ ਹੋ ਕੇ ਹੁਣ ਇਹ ਪ੍ਰਭੂ ਨੂੰ ਮਿਲ ਪਿਆ ਹੈ। ਚੂਕੀਅਲੇ ਮੋਹ ਮਿਆਸਾ, ਮੇਰੀਆਂ ਮੋਹ ਭਰੀਆਂ ਆਸਾਂ ਹੁਣ ਮੁੱਕ ਗਈਆਂ ਹਨ। ਸਸ ਕੀਨੋ ਸੂਰ ਗਿਰਾਸਾ, ਕਿਉਂਕਿ ਮੇਰੇ ਅੰਦਰ ਦੀ ਸ਼ਾਂਤੀ ਨੇ ਮੇਰੀ ਤਪਸ਼ ਬੁਝਾ ਦਿੱਤੀ ਹੈ। ਜਬ ਕੁੰਪਕ ਭਰਪੁਰ ਲੀਨਾ, ਹੁਣ ਜਦੋਂ ਕਿ ਮਨ ਦੀ ਬਿਰਤੀ ਸਰਬ ਵਿਆਪਕ ਪ੍ਰਭੂ ਵਿੱਚ ਜੁੜ ਗਈ ਹੈ। ਤਹ ਬਾਜੇ ਅਨਹਦ ਬੀਣਾ, ਇਸ ਅਵਸਥਾ ਵਿੱਚ ਮੇਰੇ ਅੰਦਰ ਮਾਨੋ ਇੱਕ ਰਸ ਵੀਣਾ ਵੱਜ ਰਹੀ ਹੈ। ਬਕਤੈ ਬਕ ਸ਼ਬਦ ਸੁਨਾਇਆ, ਉਪਦੇਸ਼ ਕਰਨ ਵਾਲੇ ਸਤਿਗੁਰੂ ਨੇ ਜਿਸ ਨੂੰ ਆਪਣਾ ਸ਼ਬਦ ਸੁਣਾਇਆ, ਸੁਨਤੈ ਸੁਨ ਮਨ ਵਸਾਇਆ, ਜੇ ਉਸ ਨੇ ਗਹੁ ਨਾਲ ਸੁਣ ਕੇ ਆਪਣੇ ਮਨ ਵਿੱਚ ਵਸਾ ਲਿਆ, ਕਰ ਕਰਤਾ ਉਤਰਸ ਪਾਰੰ, ਤਦੋਂ ਪ੍ਰਭੂ ਦਾ ਸਿਮਰਨ ਕਰਕੇ ਉਹ ਪਾਰ ਲੰਘ ਗਿਆ। ਕਹਿ ਕਬੀਰਾ ਸਾਰੰ, ਕਬੀਰ ਆਖਦਾ ਹੈ ਕਿ ਇਸ ਸਾਰੀ ਤਬਦੀਲੀ ਵਿੱਚ ਇਹ ਹੈ ਅਸਲ ਰਾਜ ਦੀ ਗੱਲ ਕਿ ਜੋ ਕੋਈ ਨਾਮ ਜਪੇਗਾ, ਉਸ ਦਾ ਮਨ ਵਿਕਾਰਾਂ ਵੱਲੋਂ ਹਟੇਗਾ ਤੇ ਪਰਮਾਤਮਾ ਦੇ ਚਰਨਾਂ ਵਿੱਚ ਜੁੜੇਗਾ। ਚੰਦ ਸੂਰਜ ਦੁਇ ਜੋਤ ਸਰੂਪ, ਇਹ ਚੰਦ ਤੇ ਸੂਰਜ ਦੋਵੇਂ ਉਸ ਪਰਮਾਤਮਾ ਦੀ ਜੋਤ ਦਾ ਬਾਹਰਲਾ ਦਿਸਦਾ ਸਰੂਪ ਹਨ। ਜੋਤੀ ਅੰਤਰ ਬ੍ਰਹਮ ਅਨੂਪ, ਹਰੇਕ ਪ੍ਰਕਾਸ਼ ਵਿੱਚ ਸੁੰਦਰ ਪ੍ਰਭੂ ਆਪ ਵਸ ਰਿਹਾ ਹੈ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਹੇ ਵਿਚਾਰਵਾਨ ਮਨੁੱਖ, ਤੂੰ ਤਾਂ ਚੰਦ ਸੂਰਜ ਆਦਿਕ ਨੂਰੀ ਚੀਜ਼ਾਂ ਵੇਖ ਕੇ ਨਿਰਾ ਇਹਨਾਂ ਨੂੰ ਹੀ ਸਲਾਹ ਰਿਹਾ ਹੈ। ਇਹਨਾਂ ਨੂੰ ਨੂਰ ਦੇਣ ਵਾਲੇ ਪਰਮਾਤਮਾ ਦੀ ਵਡਿਆਈ ਦੀ ਵਿਚਾਰ ਕਰ। ਜੋਤੀ ਅੰਤਰ ਧਰਿਆ ਪਸਾਰ ਰਹਾਉ, ਉਸ ਪਰਮਾਤਮਾ ਨੇ ਇਹ ਸਾਰਾ ਸੰਸਾਰ ਆਪਣੇ ਨੂਰ ਵਿੱਚੋਂ ਪੈਦਾ ਕੀਤਾ ਹੈ। ਰਹਾਉ। ਹੀਰਾ ਦੇਖ ਹੀਰੇ ਕਰੋ ਆਦੇਸ, ਕਬੀਰ ਆਖਦਾ ਹੈ ਕਿ ਮੈਂ ਹੀਰੇ ਆਦਿਕ ਸੋਹਣੇ ਕੀਮਤੀ ਚਮਕਦੇ ਪਦਾਰਥ ਨੂੰ ਵੇਖ ਕੇ ਉਸ ਹੀਰੇ ਨੂੰ ਸਿਰ ਨਿਵਾਉਂਦਾ ਹਾਂ, ਜਿਸ ਨੇ ਇਹਨਾਂ ਨੂੰ ਇਹ ਗੁਣ ਬਖਸ਼ਿਆ ਹੈ ਤੇ ਜੋ ਇਹਨਾਂ ਵਿੱਚ ਵਸਦਾ ਹੋਇਆ ਵੀ ਹੈ। ਕਹਿ ਨਿਰੰਜਨ ਕਹਿ ਕਬੀਰ ਨਿਰੰਜਨ ਅਲੇਖ, ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ ਤੇ ਜਿਸ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ, ਉਹ ਇਹਨਾਂ ਵਿੱਚ ਵਸਦਾ ਹੋਇਆ ਵੀ ਹੀਰਿਆਂ ਵਿੱਚ ਚਮਕ ਪਾਉਣ ਵਾਲਾ ਇਹਨਾਂ ਤੋਂ ਨਿਰਲੇਪ ਹੈ। ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹੋ ਰੇ ਭਾਈ। ਹੇ ਭਾਈ, ਹੇ ਜਗਤ ਦੇ ਲੋਕੋ, ਸੁਚੇਤ ਰਹੋ, ਜਾਗਦੇ ਰਹੋ। ਤੁਸੀਂ ਤਾਂ ਆਪਣੇ ਵੱਲੋਂ ਜਾਗਦੇ ਹੀ ਲੁੱਟੇ ਜਾ ਰਹੇ ਹੋ। ਨਿਗਮ ਹੁਸ਼ਿਆਰ ਪਹਿਰੂਆ ਦੇਖਤ ਜਮ ਲੈ ਜਾਈ ਰਹਾਉ। ਵੇਦ ਸ਼ਾਸਤਰ ਰੂਪ ਸੁਚੇਤ ਪਹਿਰੇਦਾਰਾਂ ਦੇ ਵੇਖਦਿਆਂ ਹੀ ਤੁਹਾਨੂੰ ਜਮ ਰਾਜ ਲਈ ਜਾ ਰਿਹਾ ਹੈ, ਤੁਹਾਨੂੰ ਜਮ ਰਾਜ ਲਈ ਜਾ ਰਿਹਾ ਹੈ। ਭਾਵ ਸ਼ਾਸਤਰਾਂ ਦੀ ਰਾਖੀ ਪਹਿਰੇਦਾਰੀ ਵਿੱਚ ਵੀ ਤੁਸੀਂ ਅਜਿਹੇ ਕੰਮ ਕਰੀ ਜਾ ਰਹੇ ਹੋ ਜਿਨ੍ਹਾਂ ਕਰਕੇ ਜਨਮ ਮਰਨ ਦਾ ਗੇੜ ਬਣਿਆ ਪਿਆ ਹੈ। ਰਹਾਉ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਝਾਰ।
ਸ਼ਾਸਤਰਾਂ ਦੇ ਦੱਸੇ ਕਰਮਕਾਂਡ ਵਿੱਚ ਫਸੇ ਹੋਇਆਂ ਨੂੰ ਨਿੰਮ ਦਾ ਰੁੱਖ ਅੰਬ ਦਿਸਦਾ ਹੈ, ਅੰਬ ਦਾ ਬੂਟਾ ਨਿੰਮ ਜਾਪਦਾ ਹੈ, ਪੱਕਾ ਹੋਇਆ ਕੇਲਾ ਇਹਨਾਂ ਨੂੰ ਝਾੜੀਆਂ ਮਾਲੂਮ ਹੁੰਦਾ ਹੈ। ਨਾਲੀਏਰ ਫਲ ਸੇਬਰ ਪਾਕਾ, ਮੂਰਖ ਮੁਗਧ ਗਵਾਰ। ਤੇ ਸਿੰਮਲ ਇਹਨਾਂ ਨੂੰ ਮੂਰਖ ਮਤਹੀਣ ਅਣਜਾਣ ਲੋਕਾਂ ਨੂੰ ਨਾਲੀਅਰ ਦਾ ਪੱਕਾ ਫਲ ਦਿਸਦਾ ਹੈ। ਸਿੰਮਲ ਰੁੱਖ ਤੇ ਕੋਈ ਫਲ ਫੁੱਲ ਨਹੀਂ ਲੱਗਦੇ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਫਲ ਫਿੱਕੇ ਫੁੱਲ ਬਕ ਪਕੇ, ਕੰਮ ਨਾ ਆਵੈ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਿੰਮਲ ਰੁੱਖ ਵੇਖਣ ਨੂੰ ਬਹੁਤ ਸੋਹਣਾ ਹੁੰਦਾ ਹੈ, ਪਰ ਉਸ ਦੇ ਫੁੱਲ ਤੇ ਪੱਤੇ ਫਲ ਕਿਸੇ ਕੰਮ ਨਹੀਂ ਹੁੰਦੇ। ਹਰ ਭਇਓ ਖਾਂਡ ਰੇਤ ਮੈਂ ਬਿਖਰਿਓ, ਹਸਤੀ ਚੁਨਿਓ ਨਾ ਜਾਈ। ਕਬੀਰ ਆਖਦਾ ਹੈ ਕਿ ਪਰਮਾਤਮਾ ਨੂੰ ਇਉਂ ਸਮਝੋ ਜਿਵੇਂ ਖੰਡ ਰੇਤ ਵਿੱਚ ਰਲੀ ਹੋਈ ਹੋਵੇ, ਉਹ ਖੰਡ ਹਾਥੀਆਂ ਪਾਸੋਂ ਨਹੀਂ ਚੁਣੀ ਜਾ ਸਕਦੀ। ਕਹਿ ਕਬੀਰ ਕੁਲ ਜਾਤ ਪਾਂਤ ਤਜ, ਚੀਟੀ ਹੋਏ ਚੁਨ ਖਾਈ। ਹਾਂ, ਜੇ ਕੀੜੀ ਹੋਵੇ ਤਾਂ ਉਹ ਇਸ ਖੰਡ ਨੂੰ ਚੁਣ ਕੇ ਖਾ ਸਕਦੀ ਹੈ। ਇਸੇ ਤਰ੍ਹਾਂ ਇਸੇ ਤਰ੍ਹਾਂ ਮਨੁੱਖ ਕੁੱਲ ਜਾਤ ਖਾਨਦਾਨ ਦਾ ਮਾਨ ਛੱਡ ਕੇ ਪ੍ਰਭੂ ਨੂੰ ਮਿਲ ਸਕਦਾ ਹੈ। ਭਾਵ ਮਨ ਨੂੰ ਨੀਵਾਂ ਕਰਕੇ ਹੀ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਜਿਹੜੇ ਮਨ ਵਿੱਚ ਹਉਮੈ, ਉਹਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕਦਾ। ਗੁਰਬਾਣੀ ਦਾ ਸ਼ਬਦ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਏ। ਕਿਉਂਕਿ ਜਿੱਥੇ ਹਉਮੈ ਉੱਥੇ ਫਿਰ ਨਾਮ ਨਹੀਂ ਟਿਕਦਾ। ਇਹੀ ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਕਹਿ ਰਹੇ ਹਨ। ਅੱਗੇ ਚੱਲਦੀ ਹੈ ਬਾਣੀ ਭਗਤ ਨਾਮਦੇਵ ਜੀ ਦੀ। ਬਾਣੀ ਭਗਤ ਨਾਮਦੇਵ ਜੀ ਕੀ ਰਾਮਕਲੀ ਘਰ ਪਹਿਲਾ। ਰਾਗ ਰਾਮਕਲੀ ਘਰ ਪਹਿਲੇ ਵਿੱਚ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਆਨੀਲੇ ਕਾਗਦ ਕਾਟੀਲੇ ਗੁੱਡੀ, ਆਕਾਸ ਮੱਧੇ ਭਰਮੀਅਲੇ। ਹੇ ਤਰਲੋਚਨ, ਵੇਖ ਮੁੰਡਾ ਕਾਗਜ਼ ਲਿਆਉਂਦਾ ਹੈ, ਉਸਦੀ ਗੁੱਡੀ ਕੱਟਦਾ ਹੈ ਤੇ ਗੁੱਡੀ ਨੂੰ ਅਸਮਾਨ ਵਿੱਚ ਉਡਾਉਂਦਾ ਹੈ। ਪੰਚ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਸਾਥੀਆਂ ਨਾਲ ਗੱਪਾਂ ਵੀ ਮਾਰੀ ਜਾਂਦਾ ਹੈ, ਪਰ ਉਸ ਦਾ ਮਨ ਗੁੱਡੀ ਦੀ ਡੋਰ ਵਿੱਚ ਟਿਕਿਆ ਰਹਿੰਦਾ ਹੈ। ਮਨ ਰਾਮ ਨਾਮਾ ਬੇਦੀਅਲੇ। ਹੇ ਤਰਲੋਚਨ, ਮੇਰਾ ਮਨ ਪਰਮਾਤਮਾ ਦੇ ਨਾਮ ਵਿੱਚ ਵਿੱਝਾ ਹੋਇਆ ਹੈ। ਜੈਸੇ ਕਨਕ ਕਲਾਂ ਚਿਤ ਮਾਂਡੀਅਲੇ ਰਹਾਓ। ਜਿਵੇਂ ਸੁਨਿਆਰੇ ਦਾ ਮਨ ਹੋਰਨਾਂ ਨਾਲ ਗੱਲਾਂ ਬਾਤਾਂ ਕਰਦਿਆਂ ਵੀ ਕੁਠਾਲੀ ਵਿੱਚ ਪਾਏ ਹੋਏ ਸੋਨੇ ਵਿੱਚ ਜੁੜਿਆ ਰਹਿੰਦਾ ਹੈ। ਰਹਾਉ। ਆਨੀਲੇ ਕੁੰਭ ਭਰਾਈਲੇ ਊਦਕ, ਰਾਜ ਕੁਆਰ ਪੁਰੰਦਰੀਏ। ਹੇ ਤਰਲੋਚਨ, ਜਵਾਨ ਕੁੜੀਆਂ ਸ਼ਹਿਰ ਵਿੱਚੋਂ ਬਾਹਰ ਜਾਂਦੀਆਂ ਹਨ, ਆਪੋ ਆਪਣਾ ਘੜਾ ਚੁੱਕ ਕੇ ਲੈਂਦੀਆਂ ਹਨ, ਪਾਣੀ ਨਾਲ ਭਰਦੀਆਂ ਹਨ। ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਆਪੋ ਵਿੱਚ ਹੱਸਦੀਆਂ ਖੇਡਦੀਆਂ ਹਨ, ਹਾਸੇ ਮਜ਼ਾਕ ਦੀਆਂ ਗੱਲਾਂ ਤੇ ਹੋਰ ਕਈ ਵਿਚਾਰਾਂ ਕਰਦੀਆਂ ਹਨ, ਪਰ ਆਪਣਾ ਚਿੱਤ ਆਪੋ ਆਪਣੇ ਘੜੇ ਵਿੱਚ ਰੱਖਦੀਆਂ ਹਨ। ਤੇ ਘੜੇ ਉੱਤੇ ਵੀ ਘੜਾ ਕਈ ਮੁਟਿਆਰਾਂ ਉਸ ਸਮੇਂ ਟਿਕਾ ਕੇ ਤੇ ਸਿੱਧਾ ਤੁਰ ਪੈਂਦੀਆਂ ਸੀ। ਪਾਣੀ ਬਾਹਰੋਂ ਖੂਹਾਂ ਤੋਂ ਲਿਆਉਣਾ ਪੈਂਦਾ ਸੀ, ਪਿੰਡ ਵਿੱਚ ਦੂਰ ਕਿਤੇ ਖੂਹ ਹੁੰਦਾ ਸੀ। ਤੇ ਜਿਵੇਂ ਅੱਜ ਕੱਲ੍ਹ ਲੋਕ ਪਾਣੀ ਦਾ ਨੁਕਸਾਨ ਕਰ ਰਹੇ ਹਨ, ਪਾਣੀ ਅੱਜ ਕੱਲ੍ਹ ਵੀ ਬਹੁਤ ਧਰਤੀ ਤੋਂ ਥੱਲੇ ਜਾ ਰਿਹਾ ਹੈ ਤੇ ਮੂਰਖ ਲੋਕਾਂ ਦੀਆਂ ਐਵੇਂ ਹੀ ਟੂਟੀਆਂ ਚੱਲਦੀਆਂ ਰਹਿੰਦੀਆਂ ਨੇ। ਫਿਰ ਜੇ ਮੂਰਖਾਂ ਦੀਆਂ ਟੈਂਕੀਆਂ ਭਰ ਜਾਂਦੀਆਂ ਨੇ ਤੇ ਅੱਧਾ ਅੱਧਾ ਘੰਟਾ ਉੱਤੋਂ ਹੀ ਪਾਣੀ ਵਗਦਾ ਰਹਿੰਦਾ। ਇਹਨਾਂ ਮੂਰਖਾਂ ਨੂੰ ਹੀ ਮਹਾਰਾਜ ਮੱਤ ਦੇਵੇ ਤੇ ਪਾਣੀ ਨਾ ਬਰਬਾਦ ਕਰਨ। ਇਹ ਮੈਂ ਥੋੜ੍ਹਾ ਬਾਣੀ ਚੋਂ ਬਾਹਰ ਆ ਕੇ ਆਪ ਜੀ ਨਾਲ ਵਿਚਾਰ ਕਰ ਰਿਹਾ ਹਾਂ। ਜੇ ਕੋਈ ਆਪ ਜੀ ਦੇ ਨੇੜੇ ਵੀ ਇੱਦਾਂ ਦੇ ਮੂਰਖ ਲੋਕ ਹੋਣ ਤੇ ਉਹਨਾਂ ਨੂੰ ਪਿਆਰ ਨਾਲ ਸਮਝਾ ਦਿਆ ਕਰੋ, ਭਾਈ ਪਾਣੀ ਬਹੁਤ ਹੀ ਅਣਮੁੱਲੀ ਵਸਤੂ ਹੈ। ਤੇ ਪਾਣੀ ਉਸ ਵੇਲੇ ਜਦੋਂ ਭਗਤ ਜੀ ਦੱਸਦੇ ਹਨ ਕਿ ਕੁੜੀਆਂ ਦੂਰੋਂ ਭਰ ਕੇ ਲਿਆਉਂਦੀਆਂ ਸਨ ਤੇ ਉਹ ਫਿਰ ਰਾਹ 'ਚ ਹਾਸੇ ਠੱਠੇ ਦੀਆਂ ਗੱਲਾਂ ਵੀ ਕਰਦੀਆਂ ਸਨ, ਪਰ ਪਾਣੀ ਵਾਲਾ ਘੜਾ ਜਿਹੜਾ ਹੈ ਉਹ ਉਹਦੇ ਸਿਰ 'ਤੇ ਟਿਕਿਆ ਰਹਿੰਦਾ ਸੀ, ਉਹ ਨਹੀਂ ਸੀ ਹਿੱਲਦਾ। ਇਸੇ ਤਰ੍ਹਾਂ ਉਹ ਕਹਿ ਰਹੇ ਹਨ ਕਿ ਮੇਰਾ ਮਨ ਗੱਲਾਂ ਬਾਤਾਂ ਕਰਦਿਆਂ, ਕੰਮਕਾਰ ਕਰਦਿਆਂ ਪ੍ਰਭੂ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਮੰਦਰ ਏਕ ਦੁਆਰ ਦਸ ਜਾ ਕੇ, ਗਊ ਚਰਾਵਨ ਛਾਡੀਅਲੇ। ਹੇ ਤਰਲੋਚਨ, ਇੱਕ ਘਰ ਹੈ ਜਿਸ ਦੇ ਦਸ ਬੂਹੇ ਹਨ। ਇਸ ਘਰੋਂ ਮਨੁੱਖ ਗਊਆਂ ਚਾਰਨ ਲਈ ਛੱਡਦਾ ਹੈ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਇਹ ਗਾਈਆਂ ਪੰਜਾਂ ਕੋਹਾਂ ਤੇ ਜਾ ਚੁਗਦੀਆਂ ਹਨ, ਪਰ ਆਪਣਾ ਚਿੱਤ ਆਪਣੇ ਵੱਛੇ ਵਿੱਚ ਰੱਖਦੀਆਂ ਹਨ। ਤਿਵੇਂ ਹੀ ਦਸ ਇੰਦਰੀਆਂ ਵਾਲੇ ਇਸ ਸਰੀਰ ਵਿੱਚੋਂ ਮੇਰੇ ਗਿਆਨ ਇੰਦਰੇ ਸਰੀਰ ਦੇ ਨਿਰਵਾਹ ਲਈ ਕੰਮਕਾਰ ਕਰਦੇ ਹਨ, ਪਰ ਮੇਰੀ ਸੁਰਤ ਆਪਣੇ ਪ੍ਰਭੂ ਚਰਨਾਂ ਵਿੱਚ ਹੀ ਹੈ। ਕਹਿਤ ਨਾਮਦੇਉ ਸੁਨੋ ਤਿਲੋਚਨ, ਬਾਲਕ ਪਾਲਨ ਪੌਡੀਅਲੇ। ਹੇ ਤਰਲੋਚਨ ਸੁਣ, ਨਾਮਦੇਵ ਇੱਕ ਹੋਰ ਦ੍ਰਿਸ਼ਟਾਂਤ ਆਖਦਾ ਹੈ ਕਿ ਮਾਂ ਆਪਣੇ ਬਾਲ ਨੂੰ ਪੰਘੂੜੇ ਵਿੱਚ ਪਾਉਂਦੀ ਹੈ। ਅੰਤਰ ਬਾਹਰ ਕਾਜ ਬਿਰੂਦੀ, ਚੀਤ ਸੁਬਾਰਕ ਰਾਖੀਅਲੇ। ਅੰਦਰ ਬਾਹਰ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ ਹੈ, ਪਰ ਆਪਣੀ ਸੁਰਤ ਆਪਣੇ ਬੱਚੇ ਵਿੱਚ ਰੱਖਦੀ ਹੈ। ਭਾਵ ਪ੍ਰੀਤ ਦਾ ਸਰੂਪ ਕੰਮਕਾਰ ਕਰਦਿਆਂ ਸੁਰਤ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਰਹੇ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਵਿੱਚ ਸੁਰਤ ਰੱਖਦੀ ਹੈ ਤੇ ਮਾਂ ਨੂੰ ਪਤਾ ਲੱਗ ਜਾਂਦਾ ਹੈ ਜਦੋਂ ਛੋਟਾ ਬੱਚਾ ਰੋਂਦਾ ਹੈ ਤੇ ਮਾਂ ਦੁੱਧ ਉਸ ਨੂੰ ਦਿੰਦੀ ਹੈ, ਫਿਰ ਉਹ ਚੁੱਪ ਕਰ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਨੂੰ ਵੀ ਆਪਣੇ ਕੰਮਕਾਰ ਕਰਦਿਆਂ ਸੁਰਤ ਆਪਣੇ ਪਰਮਾਤਮਾ ਦੇ ਚਰਨਾਂ ਵਿੱਚ ਰੱਖਣੀ ਚਾਹੀਦੀ ਹੈ। ਇਹ ਭਗਤ ਨਾਮਦੇਵ ਜੀ ਭਗਤ ਤਰਲੋਚਨ ਜੀ ਨੂੰ ਸਮਝਾ ਰਹੇ ਹਨ। ਵੇਦ ਪੁਰਾਨ ਸਾਸਤਰ ਅਨੰਤਾ, ਗੀਤ ਕਬਿਤ ਨ ਗਾਵੋ ਗੋ। ਮੈਨੂੰ ਵੇਦ ਸ਼ਾਸਤਰ ਪੁਰਾਨ ਆਦਿਕ ਦੇ ਗੀਤ ਕਬਿਤ ਗਾਵਣ ਦੀ ਕੋਈ ਲੋੜ ਨਹੀਂ। ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੋ ਗੋ। ਕਿਉਂਕਿ ਮੈਂ ਅਵਿਨਾਸ਼ੀ ਟਿਕਾਣੇ ਵਾਲੇ ਨਿਰੰਕਾਰ ਵਿੱਚ ਜੁੜ ਕੇ ਉਸ ਦੇ ਪਿਆਰੇ ਦੀ ਇੱਕ ਰਸ ਬੰਸਰੀ ਵਜਾ ਰਿਹਾ ਹਾਂ। ਉਸ ਪਿਆਰੇ ਦੀ ਇੱਕ ਰਸ ਬੰਸਰੀ ਵਜਾ ਰਿਹਾ ਹਾਂ, ਮੈਂ ਨਾਮ ਜਪ ਰਿਹਾ ਹਾਂ। ਬੈਰਾਗੀ ਰਾਮੈ ਗਾਵੋ ਗੋ। ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਮੈਂ ਵਿਰਾਗਵਾਨ ਹੋ ਕੇ, ਵਿਰਕਤ ਹੋ ਕੇ ਪ੍ਰਭੂ ਦੇ ਗੁਣ ਗਾ ਰਿਹਾ ਹਾਂ। ਸ਼ਬਦ ਅਤੀਤ ਅਨਾਹਦ ਰਾਤਾ, ਆਕੁਲ ਕੈ ਘਰ ਜਾਵੋ ਗੋ ਰਹਾਓ। ਅਬਿਨਾਸੀ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਗਿਆ ਹਾਂ ਤੇ ਸਰਬ ਕੁੱਲ ਵਿਆਪਕ ਪ੍ਰਭੂ ਦੇ ਚਰਨਾਂ ਵਿੱਚ ਅੱਪੜ ਗਿਆ ਹਾਂ। ਰਹਾਓ। ਬੈਰਾਗੀ ਰਾਮੈ ਗਾਵੋ ਗੋ, ਸ਼ਬਦ ਅਤੀਤ ਅਨਾਹਦ ਰਾਤਾ, ਆਕੁਲ ਕੈ ਘਰ ਜਾਓ ਗੋ ਰਹਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਬਹੱਤਰ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਤਿਹੱਤਰ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।